ਕਿੰਨੇ ਹੁਣ ਤੱਕ ਚਲਾਨ ਜਿਹੜੇ ਕੱਟੇ ਨੇ?
ਮਾਨਯੋਗ ਐਸਐਸਪੀ ਸਾਹਿਬ ਬਹਾਦਰ ਦੇ ਹੁਕਮ ਨਾਲ ਜਿਹੜਾ ਵਾ ਨਾਕਾ ਲਾਇਆ ਅੱਜ, ਹੁਣ ਤੱਕ ਜਿਹੜੇ ਆ ਦਸ ਚਲਾਨ ਕੱਟੇ ਗਏ।
ਜੇਕਰ ਗੱਲ ਕੀਤੀ ਜਾਵੇ, ਕਈ ਜਿਹੜੇ ਨੇ ਟ੍ਰਿਪਲ ਸਵਾਰੀ ਕਰਦੇ ਨੇ ਜਿਹੜੇ ਜਾਂ ਬੁਲਟ ਦੇ ਪਟਾਕੇ ਮਾਰਦੇ, ਉਹਨਾਂ ਦੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਜਿਹੜਾ ਟਿੱਪਰ ਰਾਈਡਿੰਗ ਆ, ਇਹਨਾਂ ਦੀ ਜਿਹੜਾ ਲਾਇਸੈਂਸ ਸਸਪੈਂਡ ਕਰਨ ਦਾ ਅਸੀਂ ਲਿਖ ਕੇ ਭੇਜ ਰਹੇ ਆ। ਇਹਨਾਂ ਦਾ ਜਿਹੜਾ ਤਿੰਨ ਮਹੀਨੇ ਵਾਸਤੇ ਜਿਹੜਾ ਚਲਾਨ ਦੇ ਨਾਲ ਲਾਇਸੈਂਸ ਜਿਹੜਾ ਉਹ ਵੀ ਸਸਪੈਂਡ ਕੀਤਾ ਜਾਊਗਾ।
ਜੇਕਰ ਸਰ ਦੇਖਿਆ ਜਾਵੇ, ਕਈਆਂ ਨੇ ਜਿਹੜੇ ਬੁਲਟ ਦਾ ਸਲੈਂਸਰ ਲੱਗਾ ਹੁੰਦਾ, ਉਹ ਪਿੱਛੋਂ ਹੀ ਲੱਗਾ ਹੁੰਦਾ ਕਿ ਆਮ ਦੁਕਾਨਦਾਰ ਕੋਲ ਲਾਇਆ ਜਾਂਦਾ?
ਨਹੀਂ ਨਹੀਂ, ਪਿੱਛੋਂ ਨਹੀਂ ਲੱਗਾ ਹੁੰਦਾ। ਪਿੱਛੇ ਜਿਹੜਾ ਹੁੰਦਾ ਉਹ ਓਰੀਜਨਲ ਹੋਰ ਹੁੰਦਾ। ਇਹ ਜਿਹੜਾ ਆਪਣੇ ਕੋਲੋਂ ਜਿਹੜਾ ਲਾ ਲਾਉਂਦੇ ਆ, ਜਿਹਦੇ ਵਿੱਚੋਂ ਇਹ ਇੱਕ ਜਾਲੀ ਹੁੰਦੀ ਆ, ਉਹਨੂੰ ਕੱਢ ਦਿੰਦੇ ਆ। ਇੱਕ ਅੱਗੇ ਦਾ ਬੈਂਡ ਹੁੰਦਾ, ਉਹ ਪਾਉਂਦੇ ਲੰਮਾ ਕਰਕੇ, ਤਾਂ ਕਰਕੇ ਇਹ ਜਿਹੜਾ ਇਹ ਪਟਾਕੇ ਮਾਰਦਾ।
ਉਹਨੂੰ ਛੱਡਿਆ ਜਾਂਦਾ ਕਿ ਮਤਲਬ ਉਹਨੂੰ ਬੌਂਡ ਹੀ ਕਰ ਦਿੱਤਾ ਜਾਂਦਾ ਮੋਟਰਸਾਈਕਲ ਨੂੰ?
ਨਹੀਂ, ਉਹ ਚਲਾਨ ਕਰ ਰਹੇ ਉਹਨਾਂ ਦੇ ਵੀ।
ਉਹ ਮਕੈਨਿਕ ਆ। ਸਰ, ਜਿਹੜੇ ਆ ਮਕੈਨਿਕ ਜਿਹੜੇ ਆ ਕਰਦੇ ਆ, ਦੂ- ਦੂਜਾ ਸਲੈਂਸਰ ਲਾ ਦਿੰਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਫਿਰ, ਜਾਂ ਉਹਨਾਂ ਨੂੰ ਕੀਤਾ ਜਾਵੇ ਵੀ ਕਿਉਂ ਕਰਦੇ ਹੋ ਇਹ ਕਾਰਵਾਈਆਂ?
ਮਕੈਨਿਕਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ। ਇਹਨਾਂ ਨੂੰ ਮੁਹਿੰਮ ਚਲਾਈ ਸੀਗੀ, ਇਹਨਾਂ ਨੂੰ ਹੁਣ ਵੀ ਨੋਟਿਸ ਦਈਦਾ।
ਹੂੰ
ਉਹ ਕਹਿੰਦੇ ਆ ਵੀ ਇਹ ਸਾਡੇ ਕੋਲੋਂ ਨਹੀਂ ਇਹ ਲਵਾਉਂਦੇ, ਇਹ ਜਿਹੜੇ ਆ ਬਾਹਰੋਂ ਹੋਰ ਕਿਤੋਂ ਲਵਾ ਕੇ ਪਿੰਡਾਂ ਪੁੰਡਾਂ ਦੇ ਵਿੱਚੋਂ ਜਿਹੜੇ ਉਹ ਲੈ ਆਉਂਦੇ ਆ। ਇਹ ਖੈਰ ਇਹਨਾਂ ਕੋਲ ਮਕੈਨਿਕ ਕੋਲ ਲਿਖ ਕੇ ਵੀ ਲਿਆ ਸੀ, ਇਹ ਇਹ ਜਿਹੜੇ ਆ ਇਹ ਨਹੀਂ ਲਾਉਣਗੇ।
ਹੂੰ ਹੂੰ
ਹੁਣ ਸਰ ਕਿੰਨੇ ਚਲਾਨ ਕੱਟੇ ਗਏ?
ਦਸ ਚਲਾਨ ਕੱਟੇ ਗਏ ਹੁਣ ਤੱਕ।
ਠੀਕ, ਤੇ ਕਿੰਨੇ ਵਜੇ ਤੱਕ ਡਿਊਟੀ ਰਹੂਗੀ ਜੀ ਇੱਥੇ?
ਸਾਡੀ ਡਿਊਟੀ ਅੱਠ ਤੋਂ ਅੱਠ ਹੈ ਜੀ, ਡਿਊਟੀ ਅੱਠ ਵਜੇ ਤੱਕ ਰਹੂਗੀ।
ਠੀਕ।